ਫਰੀਦਕੋਟ ਦੇ ਮਾਡਰਨ ਕੇਂਦਰੀ ਸੁਧਾਰ ਘਰ ਦੇ ਚਾਰ ਕੈਦੀ, ਜਿਨ੍ਹਾਂ ਨੂੰ ਸਰਕਾਰੀ ਬੱਸ ਦੇ ਰਾਹੀਂ ਮੋਗਾ ਪੁਲਿਸ ਦੀ ਨਿਗਰਾਨੀ ਦੇ ਹੇਠ ਮਾਨਯੋਗ ਅਦਾਲਤ ਮੋਗਾ ਦੇ ਵਿੱਚ ਪੇਸ਼ੀ ਭੁਗਤਾਉਣ ਦੇ ਲਈ ਲਿਜਾਇਆ ਜਾ ਰਿਹਾ ਸੀ, ਰਸਤੇ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਹੋਈ ਤਕਰਾਰ ਤੋਂ ਬਾਅਦ ਇੱਕ ਕੈਦੀ ਦੀ ਕੁੱਟਮਾਰ ਕਰਕੇ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੇ ਜ਼ਖਮੀ ਬੰਦੀ ਨੂੰ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਜੇਰੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ, ਜਿਸ ਦੇ ਬਿਆਨ ਤੇ ਸਥਾਨਕ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈ।
ਇਹਨਾਂ ਦੀ ਪੇਸ਼ੀ ਸੀਗੀ ਆਪਣਾ ਮੋਗਾ ਵਿਖੇ। ਇਹਦਾ ਨਾਂ ਹੈਗਾ ਜਿਹੜਾ ਇੰਜਰਡ ਹੈ ਜਸ ਲਵਪ੍ਰੀਤ, ਮੋਗਾ ਦਾ ਰਹਿਣ ਵਾਲਾ। ਤਾਂ ਇਹਨਾਂ ਦਾ ਕੋਈ ਪਹਿਲਾਂ ਪੁਰਾਣਾ ਝਗੜਾ ਚੱਲਦਾ ਸੀਗਾ, ਪਹਿਲਾਂ ਵੀ ਹੱਥੋਂ ਪਾਈ ਕਿਤੇ ਹੋਏ ਸੀਗੇ। ਉਸ ਰੰਜਿਸ਼ ਦੇ ਵਿੱਚ ਜਿਹੜੀ ਹੈਗੀ ਆ, ਇਹਦੀ ਜਾਂਦਿਆਂ ਬੱਸ ਦੇ ਵਿੱਚ ਜਿਹੜੀ ਆ ਚੰਦ ਬਾਜਾ ਕੋਲ ਮਾਰਕੁੱਟ ਕੀਤੀ ਹੈ। ਇਹਦਾ ਕੇਸ ਰਜਿਸਟਰ ਕੀਤਾ ਗਿਆ ਸੀ ਸਦਰ ਫਰੀਦਕੋਟ ਦੇ ਵਿੱਚ ਜੀ। ਇਹ 3 ਕੁ ਦਿਨ ਪੁਰਾਣਾ ਇਨਸੀਡੈਂਟ ਹੈਗਾ ਜੀ। ਤਾਂ ਇਹ ਫਿਰ ਜਦੋਂ ਇਹਦੀ ਐਮਐਲਆਰ ਕੱਟੀ, ਮੈਂ ਆਪਣੇ ਵਾਪਸ ਜੇਲ੍ਹ 'ਚ ਗਿਆ ਤਾਂ ਫਿਰ ਉਹਨੂੰ ਦੁਬਾਰਾ ਐਮਐਲਆਰ ਕੱਟੀ। ਐਮਐਲਆਰ ਕੱਟਣ ਤੋਂ ਬਾਅਦ ਫਿਰ ਇਹਦੀ ਇਹ ਕਾਰਵਾਈ ਕੀਤੀ ਹੈ, 325 ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ।
ਇਹ ਦੋਨੇ ਤਰ੍ਹਾਂ ਜੇਲ੍ਹ 'ਚ ਗਏ?
ਜੇਲ੍ਹ 'ਚ ਹੈ ਜੀ, ਜੇਲ੍ਹ 'ਚ ਆ। ਤਰੀਕ ਭੁਗਤਣ ਜਾ ਰਹੇ ਸੀ ਮੋਗੇ ਪੇਸ਼ੀ ਤੇ।
ਪੁਲਿਸ ਦੀ ਕਸਟਡੀ 'ਚ ਹੀ ਖੜੇ?
ਸੀ, ਪੁਲਿਸ ਦੀ ਕਸਟਡੀ। ਜਿਸ ਤਰ੍ਹਾਂ ਇਹ ਬੱਸ ਦੇ ਵਿੱਚ ਬੈਠੇ ਹੁੰਦੇ ਆ, ਉਹ ਪੁਲਿਸ ਮੁਲਾਜ਼ਮ ਜਿਹੜੇ ਆ ਅੱਗੇ ਪਿੱਛੇ ਹੁੰਦੇ ਆ, ਵਿੱਚ ਜੇ ਜਦ ਬੈਠੇ ਕੋਈ ਤਾਂ ਆਪਸ ਦੇ ਵਿੱਚ ਕਈ ਵਾਰੀ ਖਹਿਬਾਜ਼ੀ ਹੋ ਜਾਂਦੀ ਆ। ਤਾਂ ਜਿੱਦਾਂ ਜੇਲ੍ਹ ਡਿਪਾਰਟਮੈਂਟ ਜਾਂ ਕੋਈ ਦੱਸੇ ਤਾਂ ਉਹਨਾਂ ਨੂੰ ਵੱਖ ਵੱਖ ਕਰਕੇ ਪਹਿਲਾਂ ਹੀ ਬਿਠਾ ਦਿੰਦਾ ਹੈ। ਕਈ ਵਾਰੀ ਵਿੱਚੋਂ ਕੋਈ ਦੱਸਦਾ ਨਹੀਂ ਗਾ, ਤਾਂ ਫਿਰ ਇਸ ਤਰ੍ਹਾਂ ਰੰਜਿਸ਼ ਦੇ ਵਿੱਚ ਝਗੜ ਪੈਂਦੇ ਜੀ। ਹੁਣ ਕੇਸ ਰਜਿਸਟਰ ਕੀਤਾ ਗਿਆ।
ਤਾਂ ਜਿਹੜੇ ਜੋ ਸੱਟਾਂ ਵੱਜੀਆਂ ਕੁੜੀਆਂ, ਜਿਹੜੀ ਕੁੱਟਮਾਰ ਹੋਈ ਆ, ਉਹ ਉਹਦਾ ਹਸਪਤਾਲ ਦਾਖਲ ਨੇ?
ਉਹ ਹਸਪਤਾਲ ਦਾਖਲ ਸੀ ਜੀ, ਉੱਥੇ ਸਟੇਟਮੈਂਟ ਹੋਈ ਜੀ।